ਹਾਂਜੀ ਮਿੱਤਰੋ, ਟਰਾਲੀ ਆਪਾਂ ਲੈ ਆਏ ਆ ਏਪੀ ਬਾਦਸ਼ਾਹ ਕੋਲੇ ਤੇ ਟਰਾਲੀ ਦੀ ਮਰਾਉਣੇ ਆ ਹੁਣ ਪਲਟੀ। ਪਲਟੀ ਮਰਾ ਕੇ ਫਿਰ ਥੱਲੇ ਚੱਲੂ ਜੈਕ ਵਾਲਾ ਸਿਸਟਮ
ਬਸ ਇਹ ਦੁੱਧਾ ਨਿਕਲਣਾ ਹੀ ਨਹੀਂ ਗੱਲ। ਇਹ ਸੇਰੂ ਨਹੀਂ ਪੈਂਦੀ ਵੀ ਕਿਤੇ।
ਇਸੇ।
ਖੜਦਾ।
ਹਿਸਾਬ ਨਾਲ ਦਰਮਿਆਨਾ ਇਹ ਜ਼ੋਰ ਲਾਉਣਾ ਚੰਗਾ।
ਬੇਫਿਕਰ ਹੋ ਜਾ, ਪਹਿਲੇ ਲੋਚ,
ਲੋ ਲੋ ਲਾ ਲਾਂਗੇ।
ਇੱਕਦਮ ਬਾਡੀ ਨਾ ਵਿੰਗੀ ਹੋ ਜੇ ਚੰਗਾ।
ਨਹੀਂ ਨਹੀਂ, ਲੋ ਚਲਾ ਕੇ ਲੋ, ਪਹਿਲੇ ਲੋ ਹੀ ਲਾ।
ਪਹਿਲੇ ਲੋਚ ਜਾਵੀਂ ਸੁਖਵੰਤ।
ਚੱਲ ਪ੍ਰੋਫੈਸਰ ਛੋਰਾ ਪੁੱਤ, ਪਾਸੇ ਹੋ ਜਾ।
ਉਹ ਟੈਨਸ਼ਨ ਛੱਡ ਤੂੰ।
ਮੈਂ ਨਾ ਉਹ ਪੁਰਾਣਾ ਖਿਡਾਰੀ ਆ ਉਹਦਾ, ਉਹਦਾ ਪੁਰਾਣਾ ਖਿਡਾਰੀ ਆ। ਟੋਜਨ ਬਾਹਲਾ ਲੰਮਾ ਨਹੀਂਗਾ।
ਆ ਜਿਆਦੇ ਲੰਬਾ ਹਨਾ।
ਇਹ ਦੂਰਾ ਵੇਖ ਲਗੇ ਕਿ ਨਹੀਂ ਹੁੰਦਾ।
ਉਹ ਦੂ- ਉਹ ਦੂਰਾ ਕਰ ਲੋ ਤਾਂ ਗਾਂ ਅੱਗ ਜੀ ਤੇ ਨਾ ਜਾ ਵੜਨ ਟਾਇਰ।
ਅੱਗ ਨੂੰ ਤਾਂ ਕੀ ਹੋਣਾ?
ਇੱਕ ਮਿੰਟ ਯਾਰ, ਉਹ ਅੱਗ ਨੂੰ ਪਰੇ ਕਰ ਦੇ ਨਾਲ।
ਉਹ ਸਗੋਂ ਚੰਗਾ ਕੇ ਪਾਸੇ ਯਾਰ ਬਈ, ਟਰਾਲੀ ਇਹ ਕਿੱਥੇ ਆਉਣੀ ਆ?
ਤੇ ਅੱਗ ਨੂੰ ਹੋ ਕੀ ਜਾਊ?
ਚੱਲ ਠੀਕ ਆ, ਲੰਮਾ ਹੀ ਰਹਿਣ ਦੇ।
ਅੱਗ ਨੂੰ
ਕੋਈ ਜ- ਉਹ ਮ- ਉਹ ਹੋਣਾ ਕੁਛ ਨਹੀਂ, ਵਿੱਚ ਬੋਤਲਾਂ।
ਅੱਗ ਨੂੰ ਕੀ ਹੋ ਜਾਊਗਾ?
ਮੈਂ ਕਿਹਾ ਟਾਇਰ ਟੂਰ ਨਾਲ ਨਾ ਚੁੰਬੜ ਜੇ ਬੋਤਲ ਕੋਈ। ਮਾੜਾ ਜਿਹਾ ਐਂ ਕਰ ਲੈ, ਕੋਈ ਨਹੀਂ, ਫਿਰ ਐਂ ਕਰ ਲੈ ਥੋੜਾ ਜਿਹਾ। ਓਏ ਆਪ ਉਤਰਿਆ ਨਹੀਂ ਵਿੱਚੋਂ।
ਉਹ ਨਹੀਂ ਨਹੀਂ,
ਚੱਲ ਕੋਈ ਨਹੀਂ, ਮੌਕੇ ਤੇ ਹੌਲੀ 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 ਹੌਲੀ। ਪਹਿਲਾ ਲੋਈਆ
ਚੱਲ ਚੱਲ।
ਆਉਣ ਦੇ, ਆਉਣ ਦੇ। ਚੱਲ ਚੱਲ। ਓਏ ਵੀ ਤੂੰ ਪਾਸੇ ਹੋ ਜਾ, ਪਤਾ ਨਹੀਂ ਹੁੰਦਾ। ਖੜ ਜੀ ਫਿਰ। ਇਹ ਇਹ ਚੱਕ। ਇਹ ਇਹ ਤੈਨੂੰ ਬੜੀ ਖੁਸ਼ੀ ਹੋਈ ਓਏ, ਕੀ ਗੱਲ ਆ? ਤੂੰ ਕਾਹਦਾ ਖੁਸ਼ ਹੋਇਆ ਇੰਨਾ ਏ? ਹੈਂ ਓਏ, ਇਧਰ ਟਰਾਲੀਆਂ ਪਲਟਦੀਆਂ ਵੇਖ ਕੇ ਕਿੱਡਾ ਖੁਸ਼ ਹੁੰਦਾ ਏ।
ਇੱਕ ਵਾਰ ਖੁਸ਼ ਹੁੰਦਾ।
ਤੈਨੂੰ ਕਾਹਦਾ ਖੁਸ਼ੀ ਹੋਈ ਇੰਨੀ ਓਏ? ਹੈਂ ਓਏ, ਦੱਸਦਾ ਨਹੀਂਗਾ ਕਿੱਡਾ ਖੁਸ਼ ਹੋਇਆ।
ਬੜਾ ਜ਼ੋਰ ਲਵਾ ਲੈ
ਮਾੜੇ ਜਿਹਾ ਜ਼ੋਰ ਲਾ ਕੇ ਨਾ ਟਰਾਲੀ ਥੱਲੇ ਕਰਨੀ ਹੈ ਮਾੜੀ ਜਿਹੀ, ਚੰਗਾ।
ਇੰਨਾ ਤੇ
ਯਾਨੀ ਆ ਜਿਹੜੀ ਉੱਠੀ ਆ ਇਧਰੋਂ।
ਹਾਂ, ਨਹੀਂ ਨਹੀਂ, ਕਹਿਣ ਦਾ ਮਤਲਬ ਹਿੱਸਾ ਖੋਲਣਾ ਸੀ ਸਾਨੂੰ।
ਨਹੀਂ ਵੀ ਆ ਉੱਠੀ ਜੀ ਆ ਇੱਕ ਸਾਰ ਹੋ ਜੇ।
ਹਾਂ, ਇਹ ਨਾ ਵੇ ਗਾਂਹ ਨੂੰ ਹੋ ਜੇ ਜਿਆਦੀ ਫਿਰ।
ਹਾਂ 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 ਹਾਂ। ਨਹੀਂ ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਗੁੜਕਾ ਫੜ ਕੇ ਲਿਆ, ਭੱਜ ਗੁੜਕਾ।
ਮਾੜਾ ਜਿਹਾ ਬਸ, ਮਾੜਾ ਜਿਹਾ। ਬੈਰਿੰਗ ਵੀ ਇਹਦੇ ਮੈਨੂੰ ਖਤਮ ਹੋਣ ਲੱਗ।
ਨਹੀਂ ਤੇ ਐਂ ਰਹਿ ਕਾਹਤੋਂ ਗਈ ਇਹ, ਹੋਈ ਨਹੀਂ ਪੂਰੀ?
ਉਹ ਫਿਰ ਹਿੱਸੇ ਟਾਇਰਾਂ ਦਾ ਵਜਨ ਆ ਨਾ, ਟਾਇਰਾਂ ਦੇ ਵਜਨ ਨਾਲ ਕਰਕੇ
ਅੱਛਾ, ਹੌਲੀ ਜਮਾਂ ਹੀ ਹੌਲੀ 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 ਹੌਲੀ, ਐ ਜੂੰ ਦੀ ਚਾਲ ਹੀ ਵਾਹ, ਹੌਲੀ, ਝਟਕਾ ਨਾ ਵੱਜਣ ਦੇ, ਨਹੀਂ ਤੇ ਡਿੱਗ ਪੈਣੀ ਆ। ਇਹ ਵੀ ਪਾਸੇ ਰਹਿ ਤੂੰ, ਅੱਗੇ ਨਾ ਉਹ ਐ ਟਰਾਲੀ। ਏ ਚੱਲ ਚੱਲ ਚੱਲ, ਬਸ ਮਾੜਾ ਜਿਹਾ ਹੋਰ ਬਸ। ਓਕੇ ਰਿਪੋਰਟ
ਥੱਲੇ ਕੁਛ ਲਾਉਣਾ ਨਹੀਂ।
ਲਾ ਲਿਆ, ਲਾ ਲਿਆ ਗੁਟਕਾ, ਬਾ ਠੀਕ ਆ। ਅੱਛਾ, ਇਹਦੀ ਪਲਟੀ ਨਹੀਂ ਅਜੇ ਮਰਾਉਣੀ ਹੈ।
ਆ ਜਾਣੀ ਆ ਕਿ ਝਾੜਨੇ ਆ ਨਾ। ਹਾਂ
ਓਕੇ, ਅੱਜ ਦਾ ਦਿਨ ਫਿਰ ਐਂ ਰੱਖਣੀ ਇਹ।
ਹਾਂ ਹਾਂ ਕਿੱਦਾਂ ਦੇਣਾ ਸੀ ਤੇ ਝਾੜ।
ਖੜੀ ਹੈ ਨਾ, ਆਪਾਂ ਹੁਣ ਕਿੰਨਾ ਜਗਾੜ
ਉਹ ਟਾਇਰ ਆ ਇਹਦੇ ਬੈਰਿੰਗ ਨਾ ਜਿਹੜੇ, ਮੇਰੀ ਗੱਲ ਸੁਣ, ਇਹਦਾ ਬੈਰਿੰਗ ਹੁਣ ਸਾਈਜ਼ ਚੱਲਿਆ ਲੱਗਦਾ ਮੈਨੂੰ। ਬੈਰਿੰਗ ਇਹਦਾ ਹਿੱਲੀ ਜਾਂਦਾ ਸੀ ਟਾਇਰ ਆਈ ਸਾਈਜ਼ ਚੱਲਿਆ ਲੱਗਦਾ।
ਅੱਛਾ, ਹਿਲਦੇ ਆ।
ਹੂੰ
ਆਪਾਂ ਹੁਣ ਕਿੰਨਾ ਜਗਾੜ ਲਾਉਂਦੇ ਆ, ਵੇਖ ਥੋੜੇ ਜਿਹੇ ਨਾਲ ਹੀ ਖੜੀ ਆ।
ਉਹ ਪਹਿਲੇ ਟਾਈਮਾਂ 'ਚ ਲੋਕੀ ਐਂ ਕਰਦੇ ਸੀਗੇ, ਪਹਿਲਾਂ ਟਾਈਮਾਂ 'ਚ ਲੋਕ ਪਹਿਲਾਂ ਦਾ
ਪਹਿਲਾਂ ਫਿਰ ਐਂ ਹੁੰਦਾ ਸੀ। ਆਹੋ, ਉਹ ਵੇਖ ਲਾ, ਉਹ ਗੰਨਾ ਦੱਸਦਾ ਸੀ, ਕਹਿੰਦਾ ਗੰਨਾ ਬਥੇਰਾ ਢੋਂਦੇ ਰਹੇ ਤੇ ਅਸੀਂ।
ਆਹੋ, ਇਹਦਾ ਡੈਡੀ ਬਹੁਤ ਢੋਂਦਾ ਰਿਹਾ ਵਾ, ਮੇਰੇ ਦਾ ਡੈਡੀ ਬਹੁਤ।
ਹੂੰ, ਹਿੱਸਾ ਮਜ਼ਬੂਤ ਆ ਨਾ।
ਲੈ ਲਾ ਉੱਤੋਂ ਜਗਾੜ ਜਾ ਫੜ ਕੇ ਜਮਾ ਜਮਾ।
ਦਿੱਤਾ
ਵਧੀਆ ਵਧੀਆ।
ਸਭ ਤੋਂ ਪਹਿਲਾਂ ਤਾਂ ਇਹਨੂੰ ਭੈਣ ਚੋਦ ਨੂੰ ਵੱਢਣਾ, ਕੋਈ ਨਵਾਂ ਲਾਉਣਾ, ਇਹਨੂੰ ਵੱਢਣਾ ਪਹਿਲਾਂ। ਲਾਈਏ ਗੱਲ ਵੱਖਰੀ ਆ, ਕਦੋਂ ਲਾਉਣਾ ਤੇ ਕਿੱਥੇ ਲਾਉਣਾ, ਇੱਥੇ ਨਹੀਂ ਨਾ ਫਿਰ ਲਾਉਣਾ।
ਟੂਲ ਥੱਲੇ ਯਾਰ,
ਟੂਲ ਥੱਲੇ ਲਾਵਾਂਗੇ, ਗਲਿਆ ਪਿਆ ਇੱਥੇ ਦੀਆਂ ਆਪਾਂ ਸਾਈਡਾਂ ਸਾਈਡਾਂ ਦਾ ਬਣਾ ਲਾਂਗੇ ਥੱਲੇ।
ਟੂਲ ਥੱਲੇ ਲੱਗ ਜੂ ਪਰੇ ਸਾਈਡ ਤੇ
ਇੱਧਰੋਂ ਜਾ ਕੇ ਖਿੱਚ ਲਾ।
ਬਈ ਪਾਸੇ ਨੂੰ ਖਿੱਚੀ, ਉੱਤੇ ਨਾ ਡਿੱਗ ਪਵੇ।
ਕਰਾਉਣੇ ਪੈਣੇ ਆਪਾਂ ਨੂੰ ਇਹ।
ਕੀ ਚੀਜ਼ ਟੋਜਣ?
ਟਰਾਲੀ।
ਹਾਂ, ਵਜਣ ਹੱਥ ਇੱਧਰ ਡਿੱਗਣ ਦਿੰਦੇ ਆਪਣੇ ਹੱਥ ਹੀ ਇੰਨੇ ਲੰਮੇ ਆ ਤਾਂ ਨੂੰ ਲੰਮੇ ਤਾਂ ਹੈਗੇ ਸਾਡੇ।
ਕਿਉਂ ਵੱਡੀ ਬਾਈ?
ਹਾਂ ਹਾਂ,
ਮੈਂ ਕਹਿੰਦਾ ਇਹਦੇ ਆਪਾਂ ਨੂੰ ਬੈਰਿੰਗ ਦੇ ਸਾਈਜ਼ ਵੀ ਕਰਾਉਣੇ ਪੈਣੇ।
ਕੀ ਕਾਰਨ?
ਬੈਰਿੰਗ ਐਂ ਹਿੱਲੀ ਜਾਂਦਾ ਖਤਮ ਆ ਬੈਰਿੰਗ ਇੱਧਰ।
ਹੈਲੋ, ਕਰਾਉਣੇ ਪੈਣੇ ਕਿ ਕਰਨੇ ਪੈਣੇ ਆ?
ਨਾ ਨਾ ਆਪਾਂ ਜਾਣੀ ਕਿ ਮੈਂ ਉਹ ਤੋਂ ਕਰਾਉਣੇ ਪੈਣੇ ਨਾ ਖਰਾਬ ਤੇ, ਉਹ ਤੋਂ ਮੈਂ ਕਰਾ ਲਿਆਉਂਗਾ ਸੋਨੀ ਤੋਂ, ਕੋਈ ਨਹੀਂ।
ਉਹ ਕੋਈ ਚੱਕਰ ਨਹੀਂਗਾ, ਆਪਾਂ ਗਰੀਕ ਰੂਹ ਵੀ ਕਰਨਾ ਇਹਨੂੰ, ਤੈਨੂੰ ਦੱਸਿਆ ਸੀ ਇੱਕ ਵਾਰ।
ਆਹ ਕੋਈ ਕੋਈ ਹਾਂ ਹਾਂ, ਉਹੀ ਨਾ ਚੰਗੀ ਤਰ੍ਹਾਂ ਬੈਰਿੰਗ ਫੜ।
ਗਾਡਰਿੰਗ ਆ ਤਾਂ ਬਹੁਤ ਸੰਘਣੇ ਲੱਗੇ ਆ ਤੇ ਕਮਾਦ ਵਾਲੀ ਕਰਕੇ।
ਇਹਦਾ ਲੋੜ ਹੀ ਨਹੀਂ, ਇਹਦਾ ਬਹੁਤ ਬਸ ਆਪਾਂ ਨੂੰ ਆ ਵੀ ਆਹ ਝਾੜਨੀ ਵੈਲਡਿੰਗ ਨਾਲ, ਇਹ ਝਾੜ ਕੇ ਆਹ ਬਾਡੀ ਵੱਖਰੀ ਹੋ ਜਾਣੀ ਆ। ਜਦੋਂ ਵੱਖਰੀ ਹੋ ਗਈ ਫਿਰ ਇਹਨੂੰ ਐ ਐ ਚੀਜ਼ ਨੂੰ ਆਪਾਂ ਤਿਆਰ ਕਰਕੇ ਇਹਦੇ ਥੱਲੇ ਆਪਾਂ ਜਿਹੜੀਆਂ ਪਾਈਪਾਂ ਲੈ ਕੇ ਆਉਂਦੀਆਂ, ਉਹ ਇਹਦੇ ਥੱਲੇ ਵੈਲਡਿੰਗ ਹੋ ਜਾਣੀਆਂ ਤੇ ਗੱਡ ਦੇ ਉੱਤੇ ਬਸ ਟਿਚਕ ਟਿਚਕ ਠਾ।
ਜਿੰਨੀ ਛੇਤੀ ਤੂੰ ਮੈਨੂੰ ਦੱਸਿਆ ਇੰਨੀ ਛੇਤੀ ਕਿਤੇ ਲਾਵੇਂ ਫੇਰ ਆ।
ਲੈ
ਲੈ ਵੀ ਸਿਰਾ ਕਰਾ ਦੇ ਯਾਰ, ਫਿਰ
ਮੈਂ ਨਾ ਬੇਧੜਕ, ਮੈਂ ਇਹਨੂੰ ਨਾ ਛੇਤੀ, ਪਤਾ ਕੀ ਆ, ਕੰਮ ਹੁੰਦਾ ਜਿਹੜਾ ਕੰਮ ਵਧੀਆ ਹੁੰਦਾ ਨਾ ਉਹ ਹਮੇਸ਼ਾ ਹੀ ਥੋੜਾ ਸਲੋ ਹੁੰਦਾ, ਜਿਹੜਾ ਤੁੱਥ ਮੁੱਥ ਵਾਲਾ ਕੰਮ ਉਹ ਕਾਹਲੀ ਹੁੰਦੀ ਆ।
ਟਾਈਮ ਲੈਂਦਾ ਹੁੰਦਾ।
ਉਹ ਚਾਅ ਜਿਹਾ ਬੜਾ ਹੁੰਦਾ ਭਰਾਵਾ ਚੀਜ਼ ਦਾ ਵੀ ਛੇਤੀ ਲੈ ਕੇ ਜਾਈਏ।
ਚਾਹ ਤੇਰਾ ਪੂਰਾ ਪੰਜਾਂ ਤਿੰਨਾਂ ਦੇ ਅੰਦਰ ਅੰਦਰ ਕਰ ਦਿੰਦਾ।
ਹਾਂ, ਚੀਜ਼ ਇੱਕ ਵਾਰੀ ਚਾਅ ਜਿਹਾ ਹੁੰਦਾ।
ਉਹ ਮੈਂ ਤਾਂ ਹੀ ਆਣਾ ਮੈਂ ਬੰਦੇ ਨਹੀਂ ਕਰਨਾ, ਮੈਂ ਕਹਿਣਾ ਚੱਲ ਨਾਲ ਦੋ ਚਾਰ ਦਿਨ ਬੰਦਾ ਨਾਲ ਲਾ ਆਉਂਦਾ।
ਹੋਰ ਜੀ, ਕੀ ਹਾਲ ਚਾਲ ਆ? ਹੈ ਜੈਕਾ ਹੋ।
ਇਹ ਬਾਪੂ ਨੇ ਬਣਾਈ ਉੱਨੀ ਸੌ ਪਚਾਸੀ ਚ ਤੇ ਆਪਣਾ ਤਾਂ ਪਹਿਲਾਂ ਇਹਨੂੰ ਛੇੜਛਾੜ ਹੀ ਕਰ ਰਹੇ ਆ।
ਉੱਨੀ ਸੌ ਪਚਾਸੀ ਆ।
ਹਾਂਜੀ, ਗੰਨਾ ਲੱਦਦੇ ਰਹੇ ਆ
ਗੱਲ ਸੁਣ, ਮੈਂ ਸਤੱਤਰ ਚ ਬਣਾਈ ਸੀ ਸਤਵੰਜਾ ਸੌ ਦੀ, ਤੇ ਚੌਂਤੀ ਹਜ਼ਾਰ ਰੁਪਈਆ ਉਹਦਾ ਲੋਹੇ ਚ ਵੱਟਿਆ ਸਾਰੀ ਗਲੀ ਦਾ।
ਹਾਂ ਭੈਣ ਦੀ ਆਵੇ।
ਚੌਂਤੀ ਹਜ਼ਾਰ ਲੋਹੇ ਚ, ਦਸ ਕੁਆਂਟਲ ਦਾ ਵਿੱਚ ਨਾ ਥੱਲੋਂ ਸਾਰਾ ਬਕਸਾ ਕਰ ਗਿਆ ਸੀ, ਬੰਦਾ ਹੀ ਵਿੱਚ ਲੰਘ ਜਾਂਦਾ ਸੀ ਤੇ।
ਖੱਟੇ ਰੰਗ ਵਾਲੀ।
ਆਹੋ, ਤੇ ਦਸ ਕੁਆਂਟਲ ਤਾਂ ਕੱਲਾ ਬਕਸਾ ਹੋ ਗਿਆ ਤੇ ਮੈਂ ਤੈਂ ਹਿੱਸਾ ਲਾ ਲਿਆ, ਲੈ ਲੈਣ ਦੇ ਹਿੱਸਾ ਸੀ। ਉਹ ਮੁੜ ਕੇ ਮੈਂ ਤਾਂ ਵੱਧਦਾ ਸੀ ਤੇ ਉਹ ਗੋਪੀ ਨਹੀਂ ਆ ਗਏ ਹੈਪੀ ਆ। ਚਾਚਾ, ਤੈਨੂੰ ਪੰਜ ਕਿ ਸਾਢੇ ਪੰਜ ਨਾਲ ਮੈਂ ਚੱਲਣਾ ਦੇਦਾ ਤੇ ਉਹ ਕੁੜੇ ਕੁਆਂਟਲ ਦੇ ਰਿਮ ਸੀ।
ਇੱਕ ਗੱਲ ਆ ਵੇਲਾ ਵੀ ਉਹਨਾਂ ਟਾਈਮਾਂ ਦੇ ਵਿੱਚ,
ਉਦੋਂ ਚੌਵੀ ਰੁਪਈਏ ਵੇਚ ਕੇ ਇੰਨੇ ਵੱਟੇ ਆ, ਤੇ ਜੇ ਚਾਲੀ ਪੰਤਾਲੀ ਰੇਟ ਦਾ ਹੁੰਦਾ।
ਉਹਨਾਂ ਟਾਈਮਾਂ 'ਚ ਚੀਜ਼ਾਂ ਲਈਆਂ ਤੇ ਵਰਤ ਕੇ ਵੀ ਭੈਣ ਨੇ ਉਦੋਂ ਦੁੱਗਣੇ ਪੈਸੇ ਪੂਰੇ
ਸਹੀ ਗੱਲ ਆ।
ਸਤਵੰਜਾ ਸੌ ਦੀ ਬਣਾਈ ਯਾਰ, ਛੇ ਹਜ਼ਾਰ ਲਿਆ ਲੋਨ
ਆ, ਤੂੰ ਦੁੱਗਣੇ ਪੈਸੇ ਪੂਰੇ ਕਰ ਜਾਂਦੀ ਚੀਜ਼ ਹਨਾ।
ਚਲੋ ਠੀਕ ਆ ਮਿੱਤਰੋ,
ਸੁਣ ਗੱਲ, ਤੇ ਸੌ ਦਿੱਤਾ ਬੈਂਕ ਵਾਲੇ
ਹੂੰ।
ਦੂਜਾ ਟੇਢੀ ਇੱਕ ਵਾਰੀ ਕਰਤੀ ਆ ਟਰਾਲੀ ਤੇ
ਗੱਡੀ ਦਾ, ਚਲੋ ਸਤਵੰਜਾ ਸੌ ਟਰਾਲੀ ਤੇ ਲਾਇਆ ਤੇ
ਤੇ ਫਿਰ ਲੈ ਕੇ ਵੀ ਲੋਕ
ਹੁਣ ਪਲਟੀ
ਅਠਵੰਜਾ ਸੌ ਦੋ ਹੱਤੀਆਂ
ਜਾਂਦੇ ਰਹੇ ਆ।
ਤੋਂ ਬਾਅਦ ਵਾਲਾ ਮਾਹੌਲ ਤੁਹਾਨੂੰ ਫੇਰ ਦਿਖਾਵਾਂਗੇ ਅੱਗੇ।
ਟਰਾਲੀ ਟਰਾਲੀ ਉਦੋਂ ਟਰਾਲੀਆਂ ਕਿੰਨੇ?
ਆ।